ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ ਜੀ, ਆਪ ਜੀ ਦਾ Khalsa Prachar Mission YouTube channel ਤੇ ਸਵਾਗਤ ਹੈ ਜੀ। ਅੱਜ ਆਪਾਂ ਕਿਸੇ ਖਾਸ ਵਿਸ਼ੇ ਤੇ ਗੱਲ ਕਰਾਂਗੇ।
ਹਾਂਜੀ, ਧੰਨਵਾਦ ਜੀ ਬਹੁਤ ਬਹੁਤ ਆਪ ਜੀ ਦਾ ਵੀ।
ਭਾਈ ਸਾਹਿਬ ਜੀ, ਜਿਵੇਂ ਕਿ ਆਪਾਂ ਜਾਣਦੇ ਹਾਂ, Preet Singh saini ਆਪਣਾ ਭਰਾ ਹੈ ਨਾ?
ਹਾਂਜੀ।
ਤੇ ਨਾਲ ਆਪਾਂ ਰਹੇ ਹਾਂ, ਮੈਂ ਵੀ ਰਿਹਾ, ਤੁਸੀਂ ਵੀ ਰਹੇ ਹੋ, ਤੁਸੀਂ ਮੇਰੇ ਨਾਲੋਂ ਜ਼ਿਆਦਾ ਰਹੇ ਹੋ, ਉਹਨਾਂ ਨਾਲ ਵਿਚਰਦੇ ਰਹੇ ਹੋ।
ਬਿਲਕੁਲ ਬਿਲਕੁਲ।
ਤੇ ਜਿਵੇਂ ਕਿ ਆਪਾਂ ਉਹਨਾਂ ਦੇ ਜੀਵਨ ਬਾਰੇ ਜਾਣਦੇ ਹਾਂ, ਚਲੋ ਹਰ ਇੱਕ ਦੇ ਜੀਵਨ ਦੇ ਵਿੱਚ ਕੁਝ ਚੰਗੀਆਂ ਮਾੜੀਆਂ ਗੱਲਾਂ ਹੁੰਦੀਆਂ ਨੇ, ਹੈਨਾ?
ਹਾਂਜੀ, ਹਾਂ ਤਾਂ ਹੈ।
ਉਹ ਤਾਂ ਚਲੋ ਗੱਲ ਵੱਖਰਾ ਮੈਟਰ ਆ ਜਾਂਦਾ, ਬਟ ਇੱਕ ਗੱਲ ਆ ਜਾਂਦੀ ਹੈ, ਮਤਲਬ ਕਿ ਇੱਕ ਬੰਦਾ ਹੁੰਦਾ ਵੀ ਹਰ ਇੱਕ ਪਾਸੇ ਉਹਦਾ ਧਿਆਨ ਹੁੰਦਾ ਵੀ ਦੇਣ ਵਾਲੇ ਪਾਸੇ ਹੁੰਦਾ, ਵੀ ਕਿਸੇ ਤੋਂ ਮੰਗਣਾ ਨਹੀਂ ਹੈ, ਵੀ ਵੱਧ ਤੋਂ ਵੱਧ ਸੇਵਾ ਕਰਨੀ ਹੈ, ਚਾਹੇ ਦੇਸ਼ ਦੀ, ਚਾਹੇ ਕੌਮ ਦੀ, ਚਾਹੇ ਕਿਸੇ ਵੀ ਕਿਸੇ ਨਾ ਕਿਸੇ ਧਰਨੇ ਦੇ ਵਿੱਚ ਜਾ ਕੇ ਉੱਥੋਂ ਮੰਗਣ ਦੀ ਆਪਾਂ ਮੈਂ ਨਹੀਂ ਦੇਖੀ ਅੱਜ ਤੱਕ ਵੀ ਹਾਂ ਵੀ ਕਿਸੇ ਨੇ ਵੀ ਆਪਣੇ ਨਾਂ ਤੇ, ਆਪਣੇ ਚੈਨਲ ਦੇ ਨਾਂ ਤੇ ਕੁਛ ਉਹਨਾਂ ਨੇ ਮੰਗਿਆ ਹੋਵੇ।
ਹੂੰ ਹੂੰ। ਬਿਲਕੁਲ ਹਾਂਜੀ।
ਤੇ ਅੱਜ ਕੁਛ ਮਤਲਬ ਕਿ ਨਾ ਗੱਲਾਂ ਸੁਣਨ ਚ ਆਈਆਂ ਨੇ ਵੀ ਕੁਛ ਸ਼ਰਾਰਤੀ ਅਨਸਰਾਂ ਵੱਲੋਂ ਵੀ ਉਹਨਾਂ ਦੇ ਡੈਥ ਤੇ ਜਾਣ ਤੋਂ ਬਾਅਦ, ਉਹਨਾਂ ਦੇ ਭੋਗ ਤੋਂ ਪੈਣ ਤੋਂ ਬਾਅਦ ਵੀ ਉਹਨਾਂ ਦੇ ਨਾਮ ਤੇ ਲੋਕਾਂ ਵੱਲੋਂ ਉਗਰਾਹੀ ਇਕੱਠੀ ਕੀਤੀ ਜਾ ਰਹੀ ਹੈ।
ਬਿਲਕੁਲ ਹਾਂਜੀ। ਹਾਂਜੀ। ਹਾਂਜੀ।
ਤੇ ਆਪ ਜੀ ਨੇ ਸੁਣਿਆ ਫਿਰ ਇਸ ਬਾਰੇ ਕੁਛ?
ਹਾਂਜੀ, ਹਾਂ ਭਾਈ ਹਾਂਜੀ। ਹਾਂਜੀ ਹਾਂ, ਮੈਂ ਸੁਣਿਆ ਜੀ, ਉਹਨਾਂ ਦੇ ਆਪਣੇ ਪਰਸਨਲ ਚੈਨਲ ਦੇ ਉੱਤੇ ਵੀ ਪਰਿਵਾਰ ਵੱਲੋਂ ਇੱਕ ਪੋਸਟ ਪਾਈ ਗਈ ਹੈ, ਜਿਸ ਦੇ ਵਿੱਚ ਸਪੈਸ਼ਲ ਤੌਰ ਤੇ ਉਹਨਾਂ ਨੇ ਲਿਖਿਆ ਵੀ Preet Singh saini ਦੇ ਨਾਮ ਤੇ ਕੁਝ ਸ਼ਰਾਰਤੀ ਅਨਸਰ ਨੇ ਜਿਹੜੇ ਉਹ ਦਾਨ ਇਕੱਠਾ ਕਰ ਰਹੇ ਨੇ, ਲੋਕਾਂ ਤੋਂ ਮਾਇਆ ਮੰਗ ਰਹੇ ਨੇ।
ਹਾਂਜੀ ਹਾਂਜੀ। ਹੂੰ ਹੂੰ।
ਵੀ ਪਰਿਵਾਰ ਨੇ ਸੁਚੇਤ ਕੀਤਾ ਸੰਗਤ ਨੂੰ ਵੀ ਸਾਡੇ ਵੱਲੋਂ ਕਿਸੇ ਤਰ੍ਹਾਂ ਦੀ ਇੱਦਾਂ ਦੀ ਕੋਈ ਮੰਗ ਨਹੀਂ ਕੀਤੀ ਗਈ।
ਹੂੰ।
ਇਹ ਕੁਛ ਸ਼ਰਾਰਤੀ ਅਨਸਰ ਨੇ, ਲਾਲਚੀ ਕਿਸਮ ਦੇ ਲੋਕ ਨੇ ਜਿਹੜੇ Preet Singh saini ਦੇ ਨਾਮ ਤੇ ਪੈਸਾ ਇਕੱਠਾ ਕਰ ਰਹੇ ਨੇ।
ਤੇ ਉਹਨਾਂ ਬਾਰੇ ਕੁਛ ਵੈਸੇ ਪੜਚੋਲ ਹੋਈ ਹੈ ਵੀ ਬੰਦੇ ਹੈ ਕੌਣ, ਕੋਈ ਆਇਡੈਂਟੀਫਾਈ ਹੋਏ ਨੇ ਵੀ ਬੰਦੇ ਹੈ ਕੌਣ ਨੇ, ਵੀ ਕਿੱਥੋਂ ਦੇ ਰਹਿਣ ਵਾਲੇ ਨੇ, ਵੀ ਕਿਹੜੇ ਇਲਾਕੇ ਦੇ ਨੇ, ਕੋਈ ਪਤਾ ਚੱਲਿਆ ਇਸ ਬਾਰੇ?
ਨਹੀਂ, ਇਹਦੇ ਬਾਰੇ ਨਾ ਮੈਂ ਜਦੋਂ ਪੋਸਟ ਦੇਖੀ ਹੈ ਨਾ ਭਾਈ ਸਾਹਿਬ ਉਹਨਾਂ ਦੇ ਚੈਨਲ ਤੇ, ਤੇ ਮੈਂ ਜਸਟ ਹੀ ਸੰਪਰਕ ਕੀਤਾ ਪਰਿਵਾਰ ਦੇ ਨਾਲ, ਬਟ ਪਰਿਵਾਰ ਦਾ ਕੋਈ ਵੀ ਜੀ ਕਿਸੇ ਤਰ੍ਹਾਂ ਦਾ ਫੋਨ ਕੋਈ ਅਟੈਂਡ ਨਹੀਂ ਕਰ ਰਿਹਾ।
ਹਾਂਜੀ। ਹਾਂਜੀ।
ਪਤਾ ਨਹੀਂ ਕੀ ਕਾਰਨ ਹੈ, ਕਿਉਂਕਿ ਅਜੇ ਦੇਖੋ ਜਿਹੜਾ ਕੰਮ ਹੋਇਆ ਇੱਕਦਮ ਹੈ ਨਾ, ਸਦਮਾ ਜਿਹੜਾ ਪਰਿਵਾਰ ਨੂੰ ਲੱਗਾ, ਉਹ ਤਾਂ ਹੁਣ ਬਹੁਤ ਵੱਡੀ ਸੱਟ ਹੈ ਨਾ ਪਰਿਵਾਰ ਦੇ ਲਈ, ਕਿਉਂਕਿ ਜਿਸ ਤਨ ਲੱਗੇ ਸੋਈ ਤਨ ਜਾਣੈ, ਅਵਰ ਕੇ ਜਾਣੈ ਪੀੜ ਪਰਾਈ ਹੈ ਨਾ, ਗੁਰਬਾਣੀ ਦਾ ਮਹਾਂਵਾਕ ਹੈ।
ਹਮ, ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੁਣ ਪਰਿਵਾਰ ਦੇ ਲਈ ਬਹੁਤ ਵੱਡਾ ਮਤਲਬ ਇੱਕ ਧੱਕਾ ਹੈ। ਤੇ ਉਹਨਾਂ ਦੇ ਜਾਣ ਤੋਂ ਬਾਅਦ ਬਹੁਤ ਸਾਰੀਆਂ ਗੱਲਾਂ ਸੋਸ਼ਲ ਮੀਡੀਆ ਦੇ ਉੱਤੇ ਕੀਤੀਆਂ ਗਈਆਂ, ਕੁਛ Preet Singh saini ਦੇ ਹੱਕ ਦੇ ਵਿੱਚ, ਕੁਛ ਵਿਰੋਧ ਦੇ ਵਿੱਚ, ਕੁਛ ਪਰਿਵਾਰ ਦੇ ਵਿਰੋਧ ਦੇ ਤੱਕ ਵੀ ਲੋਕਾਂ ਨੇ ਗੱਲਾਂ ਕੀਤੀਆਂ। ਤੇ ਪਰਿਵਾਰ ਅਜੇ ਮੈਨੂੰ ਲੱਗਦਾ ਸਦਮੇ 'ਚ ਹੀ ਹੈ। ਤੇ ਉਹ ਕਿਸੇ ਨਾਲ ਗੱਲ, ਹਾਂ, ਕਿਸੇ ਨਾਲ ਗੱਲ ਕਰਨ ਦੇ ਉਹਦੇ ਵਿੱਚ ਉਹਨਾਂ ਦਾ ਮਨ ਹੈ ਜਿਹੜਾ ਹਜੇ ਨਹੀਂ ਇਜਾਜ਼ਤ ਦੇ ਰਿਹਾ, ਤੇ ਉਹਨਾਂ ਨੇ ਫੋਨ ਨਹੀਂ ਚੱਕਿਆ।
ਬਿਲਕੁਲ ਜੀ, ਕਿਉਂਕਿ ਸੱਟ ਬਹੁਤ ਵੱਡੀ ਹੈ।
ਮੈਂ ਦੋ ਤਿੰਨ ਵਾਰੀ ਫੋਨ ਕੀਤਾ ਉਹਨਾਂ ਦੇ ਪਰਿਵਾਰ ਨੂੰ। ਤੇ ਬਾਕੀ ਦੇਖੋ, ਜਿਹੜੇ ਵੀ ਬੰਦੇ ਨੇ ਐਸਾ ਕੰਮ ਜਿਹੜੇ ਵੀ ਕਰ ਰਹੇ ਨੇ, ਮੈਂ ਪਰਟੀਕੂਲਰ ਤਾਂ ਕੋਈ ਪਤਾ ਲੱਗਿਆ ਨਹੀਂ ਅਜੇ ਵੀ ਕੌਣ ਨੇ।
ਹੂੰ ਹੂੰ।
ਪਰਿਵਾਰ ਨੂੰ ਵੀ ਕਿਸੇ ਨੇ ਜਾਣਕਾਰੀ ਦਿੱਤੀ ਤਾਂ ਉਹਨਾਂ ਨੇ ਆਪਣੇ ਚੈਨਲ ਦੇ ਉੱਤੇ ਇਹ ਜਾਣਕਾਰੀ ਸੰਗਤ ਨਾਲ ਸਾਂਝੀ ਕੀਤੀ ਵੀ ਇੱਦਾਂ ਦਾ ਕਿਸੇ ਨੂੰ ਵੀ ਕੋਈ ਦਾਨ ਨਾ ਦਿੱਤਾ ਜਾਵੇ, ਕਿਉਂਕਿ Preet Singh saini ਦੀ ਜੇ ਗੱਲ ਕਰੀਏ, ਉਹ ਤਾਂ ਜਿੱਥੋਂ ਤੱਕ ਮੈਂ ਜਾਣਦਾ ਨਾ, ਕਦੇ ਬਹੁਤ ਸਾਰੇ ਪਰਿਵਾਰ ਲੋੜਵੰਦ ਉਹਨਾਂ ਦੇ ਕੋਲ ਆਏ, ਜਿਨ੍ਹਾਂ ਦੀ ਉਹਨਾਂ ਨੇ ਵੀਡੀਓ ਬਣਾ ਕੇ ਆਪਣੇ ਚੈਨਲ ਤੇ ਪਾਈ, ਪਰ ਸੰਗਤ ਤੋਂ ਕਿਸੇ ਤਰ੍ਹਾਂ ਦੇ ਪੈਸੇ ਦੀ ਮੰਗ ਨਹੀਂ ਕੀਤੀ ਉਸ ਬੰਦੇ ਨੇ।
ਹੂੰ ਹੂੰ। ਹੂੰ ਹੂੰ।
ਆਪਣੇ ਪੱਲਿਓਂ, ਆਪਣੀ ਜੇਬ ਦੇ ਵਿੱਚੋਂ ਉਹ ਉਹਨਾਂ ਲੋੜਵੰਦ ਪਰਿਵਾਰਾਂ ਦੀ ਮਦਦ ਕਰਦੇ ਰਹੇ। ਕਈਆਂ ਘਰਾਂ ਦੇ ਵਿੱਚ ਹਰ ਮਹੀਨੇ ਰਾਸ਼ਨ ਜਾਂਦਾ ਸੀ, ਕਈ ਬੱਚਿਆਂ ਦੀਆਂ ਫੀਸਾਂ ਸਕੂਲ ਦੀਆਂ ਜਾਂਦੀਆਂ ਸੀ ਤੇ ਹੋਰ ਵੀ ਕਈਆਂ ਦੀਆਂ ਦਵਾਈਆਂ ਦੇ ਖਰਚੇ, ਬਿਮਾਰੀਆਂ ਦੇ ਖਰਚੇ Preet Singh saini ਦੇ ਆਪਣੀ ਜੇਬ ਦੇ ਵਿੱਚੋਂ ਹਰ ਮਹੀਨੇ ਕੀਤੇ ਜਾਂਦੇ ਸੀ।
ਇਹ ਤੁਸੀਂ ਭਾਈ ਸਾਹਿਬ ਜੀ ਕੀ ਕਹਿਣਾ ਚਾਹੁੰਦੇ ਹੋ ਵੀ ਹੋ ਸਕਦਾ ਹੈ ਵੀ ਜਿਹੜੇ ਐਂਟੀ ਪਾਰਟੀਆਂ ਨੇ, ਕੋਈ ਵੀ ਲਗਾ ਲਓ, ਚਲੋ ਕੋਈ ਵੀ ਐਂਟੀ ਧਿਰ ਲਗਾ ਲਓ, ਵੀ Preet Singh saini ਦੀ ਇਮੇਜ ਨੂੰ ਖਰਾਬ ਕਰਨ ਲਈ ਮਤਲਬ ਕਿ ਕੁਝ ਸ਼ਰਾਰਤੀ ਅਨਸਰ ਭੇਜੇ ਜਾ ਸਕਦੇ ਨੇ ਉਹਨਾਂ ਵੱਲੋਂ, ਹੋ ਸਕਦਾ?
ਹਾਂਜੀ, ਦੇਖੋ ਹੁਣ ਤਾਂ Preet Singh saini ਤਾਂ ਦੇਖੋ ਹੁਣ ਚਲਾ ਗਿਆ ਸੰਸਾਰ ਤੋਂ, ਹਨਾ। ਹੁਣ ਉਹਦੇ ਜਾਣ ਦੇ ਪਿੱਛੋਂ ਜੋ ਮਰਜ਼ੀ ਕਰੀ ਜਾਓ, ਉਹਦੀ ਸ਼ਖਸੀਅਤ ਨੂੰ ਕੋਈ ਫਰਕ ਨਹੀਂ ਪੈਣ ਲੱਗਿਆ।
ਹੂੰ
ਉਹ ਤਾਂ ਲੋਕ ਸਭ ਜਾਣਦੇ ਨੇ, ਲੋਕਾਂ ਨੂੰ ਪਤਾ ਵੀ ਬੰਦਾ ਕਿੱਦਾਂ ਦਾ ਸੀ, ਕੀ ਕਰਦਾ ਸੀ, ਕਿੱਦਾਂ ਦੀ ਉਹਦੀ ਸੋਚ ਸੀ, ਕਿੱਦਾਂ ਦੇ ਉਹਦੇ ਆਉਣ ਵਾਲੇ ਜੀਵਨ ਦੇ ਵਿੱਚ ਕਾਰਜ ਉਲੀਕੇ ਹੋਏ ਸਨ।
ਹੂੰ ਹੂੰ
ਉਹ ਜਿਹੜੇ ਪਿਆਰ ਕਰਨ ਵਾਲੇ ਨੇ ਸਾਰੇ ਜਾਣਦੇ ਨੇ। ਤੇ ਜਿਹੜਾ ਵੀ ਬੰਦੇ ਇਹੋ ਜਿਹਾ ਕੰਮ ਕਰ ਰਹੇ ਨੇ, Preet Singh saini ਦੇ ਨਾਮ ਤੇ ਲੋਕਾਂ ਤੋਂ ਪੈਸਾ ਇਕੱਠਾ ਕਰਨ ਦਾ ਯਤਨ ਕਰ ਰਹੇ ਨੇ, ਇਹ ਬਹੁਤ ਹੀ ਮਾੜੀ ਸੋਚ ਦੇ ਮਾਲਕ ਨੇ, ਇੱਕ ਲਾਲਚੀ ਕਿਸਮ ਦੇ ਲੋਕ ਮੈਂ ਕਹਿ ਸਕਦਾ।
ਬਿਲਕੁਲ ਬਿਲਕੁਲ
ਦੇਖੋ, ਜਿਉਂਦੇ ਜੀ ਬੰਦੇ ਦਾ ਵਿਰੋਧ ਕਰਨਾ, ਜੇ ਤੁਹਾਡੇ ਵਿਚਾਰ ਨਹੀਂ ਉਸ ਦੇ ਨਾਲ ਮਿਲਦੇ, ਤੁਸੀਂ ਉਹਦਾ ਵਿਰੋਧ ਕਰ ਰਹੇ ਹੋ, ਇਹ ਗੱਲ ਸਮਝ 'ਚ ਆਉਂਦੀ ਹੈ, ਮੰਨੀ ਜਾ ਸਕਦੀ ਹੈ ਵੀ ਚਲੋ ਵਿਚਾਰਾਂ ਦੀ ਸਾਂਝ ਨਹੀਂ ਹੁੰਦੀ ਕਿਤੇ, ਤੁਸੀਂ ਵਿਰੋਧ ਕਰੋ ਅਗਲੇ ਦਾ।
ਬਿਲਕੁਲ। ਹੂੰ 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 ਹੂੰ
ਪਰ ਮਰਨ ਤੋਂ ਬਾਅਦ ਵੀ ਉਸਦੀ ਸਿਵਿਆਂ ਦੀ ਮਿੱਟੀ ਨੂੰ ਰੋਲਣਾ, ਉਹਦੇ ਨਾਮ ਤੇ ਦਾਨ ਇਕੱਠਾ ਕਰਨਾ, ਪੈਸਾ ਇਕੱਠਾ ਕਰਨਾ, ਮੈਂ ਹੈਰਾਨ ਆ, ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਲੋਕ ਕਿੱਥੇ ਜਾ ਕੇ ਭੁਗਤਣਗੇ।
ਹੂੰ
ਦੇਖੋ, ਦਾਨ ਖਾਣਾ ਇਹ ਕੋਈ ਛੋਟੀ ਮੋਟੀ ਗੱਲ ਨਹੀਂ, ਉਹ ਵੀ ਉਸ ਬੰਦੇ ਦੇ ਨਾਂ ਤੇ ਜਿਹਨੇ ਕੌਮ ਦੇ ਲਈ ਆਪਣਾ ਆਪ ਨਿਛਾਵਰ ਕਰ ਦਿੱਤਾ ਹੋਵੇ, ਆਪਣਾ ਪਰਿਵਾਰ ਤੱਕ ਉਸਨੇ ਛੱਡ ਦਿੱਤਾ ਸਿਰਫ ਕੌਮ ਦੇ ਪਿੱਛੇ, ਵੀ ਮੈਂ ਤਾਂ ਹੁਣ ਕੌਮ ਦੇ ਲੇਖੇ ਲੱਗ ਚੁੱਕਿਆ ਜੀ, ਮੇਰੇ ਪਰਿਵਾਰ ਨੇ ਮੇਰੇ ਨਾਲ ਸਾਥ ਦੇਣਾ ਨਹੀਂ ਦੇਣਾ ਉਹ ਪਰਿਵਾਰ ਦੀ ਆਪਣੀ ਮਰਜ਼ੀ ਹੈ, ਪਰ ਉਹ ਪਿੱਛੇ ਨਹੀਂ ਹਟੇ।
ਬਿਲਕੁਲ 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 ਜੀ। ਬਿਲਕੁਲ।
ਇਹੋ ਜਿਹੇ ਬੰਦੇ ਦੇ ਨਾਮ ਦੇ ਉੱਤੇ ਲੋਕਾਂ ਤੋਂ ਦਾਨ ਮੰਗਣਾ, ਪੈਸਾ ਮੰਗਣਾ ਬਹੁਤ ਹੀ ਮਾੜੀ ਗੱਲ ਹੈ ਜੀ।
ਬਿਲਕੁਲ ਭਾਈ ਸਾਹਿਬ ਜੀ, ਤੁਹਾਡੀ ਬਿਲਕੁਲ ਸਹੀ ਗੱਲ ਹੈ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਜਾਣ ਤੋਂ ਬਾਅਦ ਜੋ ਮਰਜ਼ੀ ਕਰਨ, ਉਹਦੇ ਛਵੀ ਨੂੰ ਕੁਝ ਵੀ ਅਸਰ ਨਹੀਂ ਹੋ ਸਕਦਾ। ਉਹਦੀ ਜੋ ਸ਼ਖਸੀਅਤ ਉਹ ਆਪਣੀ ਜੋ ਬਣਾ ਕੇ ਗਿਆ ਸਾਡਾ ਭਰਾ, ਤੇ ਉਹ ਤਾਂ ਇਸੇ ਤਰ੍ਹਾਂ ਕਾਇਮ ਰਹਿ ਕੇ ਰਹਿੰਦੀ ਦੁਨੀਆ ਤੱਕ ਕਾਇਮ ਰਹੇਗੀ।
ਹਾਂ ਬਿਲਕੁਲ। ਬਿਲਕੁਲ।
ਤੇ ਜੋ ਵੀ ਉਹਨਾਂ ਨੇ।
ਬਿਲਕੁਲ, ਇਹ ਐਸੇ ਲੋਕ ਹੋ ਸਕਦੇ ਨੇ ਹਰਪ੍ਰੀਤ ਜੀ, ਮੈਂ ਤੁਹਾਨੂੰ ਦੱਸਾਂ, ਜਦੋਂ ਰੂਪੋਸ਼ ਰਹੇ ਨੇ Preet Singh saini ਤੇ ਜਦੋਂ ਮਹੀਨੇ ਬਾਅਦ ਘਰ ਆਏ ਨੇ ਤੇ ਸਭ ਤੋਂ ਪਹਿਲਾਂ ਆਪਾਂ ਦੋਨੇ ਹੀ ਗਏ ਆ ਉਹਨਾਂ ਨੂੰ ਮਿਲਣ। ਤੇ ਉਦੋਂ Preet Singh saini ਨੇ ਇੱਕ ਗੱਲ ਕਹੀ ਸੀ, ਕਹਿੰਦੇ ਭਾਈ ਸਾਹਿਬ ਸਭ ਤੋਂ ਪਹਿਲਾਂ ਤੁਸੀਂ ਦੋ ਜਣੇ ਆਏ ਹੋ, ਤੇ ਕਹਿੰਦੇ ਐਸੇ ਵੀ ਬੰਦੇ ਕਹਿੰਦੇ ਮੈਨੂੰ ਦੇਖਣ ਨੂੰ ਮਿਲ ਚੁੱਕੇ ਨੇ ਜਿਨ੍ਹਾਂ ਨੇ ਪਿੱਠ ਪਿੱਛੇ ਛੁਰੇ ਵੀ ਬੜੇ ਮਾਰੇ, ਜਿਹੜੇ ਪਹਿਲਾਂ ਤਾਂ ਬੜਾ ਕਹਿੰਦੇ ਸੀ ਅਸੀਂ ਤੇਰੇ ਨਾਲ ਆ ਨਾਲ ਆ, ਪਰ ਹੁਣ ਜਦੋਂ ਲੋੜ ਪਈ ਹੈ ਉਹ ਕੋਰਾ ਜਵਾਬ ਦੇ ਗਏ, ਪੂਰਾ ਹੀ ਸਾਥ ਛੱਡ ਗਏ ਵੀ ਨਾ ਭਾਈ ਅਸੀਂ ਨਹੀਂ ਤੇਰੇ ਨਾਲ ਖੜ ਸਕਦੇ।
ਹਾਂਜੀ ਹਾਂਜੀ ਹਾਂਜੀ। ਹੂੰ ਹੂੰ ਵਾਹਿਗੁਰੂ।
ਪਤਾ ਸੀ ਕਿਉਂਕਿ ਪਿੱਛੇ ਪੁਲਿਸ ਪਈ ਹੈ, ਕੇਸ ਪਏ ਨੇ, ਰੂਪੋਸ਼ ਹੋਇਆ ਪਿਆ, ਵੀ ਕਿਤੇ ਸਾਨੂੰ ਵੀ ਕੋਈ ਉਹ ਨਾ ਹੋ ਜੇ।
ਹੂੰ ਹੂੰ
ਕਹਿੰਦੇ ਕੋਈ ਨਹੀਂ ਮਿਲਣ ਆਇਆ, ਸਭ ਤੋਂ ਪਹਿਲਾਂ ਤੁਸੀਂ ਆਏ ਹੋ।
ਸੋ ਇਹ ਉਹੋ ਜਿਹੇ ਬੰਦਿਆਂ ਦੀ ਹੀ ਹੋ ਸਕਦੀ ਹੈ ਸ਼ਰਾਰਤ, ਜਿਹੜੇ ਬੰਦੇ ਮੂੰਹ ਦੇ ਉੱਤੋਂ ਤਾਂ ਨਾਲ ਨਾਲ ਕਹਿੰਦੇ ਹੋਣ, ਪਰ ਲੋੜ ਪੈਣ ਤੇ ਛੁਰਾ ਮਾਰ ਕੇ ਪਿੱਠ ਤੇ ਭੱਜ ਜਾਂਦੇ ਨੇ। ਸੋ ਬਹੁਤ ਸਾਰੀ ਦੁਨੀਆ ਐਸੀ ਹੈਗੀ ਹੈ, ਸਮਾਜ ਵਿੱਚ ਆਪਾਂ ਵਿਚਰਦੇ ਆ ਨਾ, ਮੁੱਖ ਤੋਂ ਹੋਰ ਤੇ ਅੰਦਰੋਂ ਹੋਰ।
ਭੱਜ ਜਾਂਦੇ ਨੇ।
ਸੋ ਇਹੋ ਜਿਹੇ ਬੰਦਿਆਂ ਤੋਂ, ਯਾਰ ਮਾਰ ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਿੰਦੇ ਆ ਨਾ, ਵੀ ਇਹੋ ਜਿਹੇ ਬੰਦਿਆਂ ਤੋਂ ਬਚ ਕੇ ਰਹਿਣਾ ਚਾਹੀਦਾ।
ਬਿਲਕੁਲ ਜੀ,
ਹਰ ਇੱਕ ਕਿਸੇ ਕੋਈ ਵੀ ਬੰਦਾ ਕੋਈ ਵੀ ਕੰਮ ਕਰ ਰਿਹਾ, ਵੀ ਆਪਣੇ ਨਾਲ ਦਿਆਂ ਤੋਂ ਹਮੇਸ਼ਾ ਥੋੜ੍ਹਾ ਜਿਹਾ ਸੁਚੇਤ ਰਹਿਣਾ ਚਾਹੀਦਾ, ਕਿਉਂਕਿ ਦੇਖੋ ਇਹੋ ਜਿਹੇ ਬੰਦੇ ਜਿਹੜੇ ਜਾਣਦੇ ਹੁੰਦੇ ਨੇ ਸਾਨੂੰ, ਤੇ ਉਹੀ ਸਾਡਾ ਨੁਕਸਾਨ ਕਰ ਜਾਂਦੇ ਨੇ ਕਈ ਵਾਰੀ।
ਬਿਲਕੁਲ ਜੀ। ਬਿਲਕੁਲ ਜੀ। ਭਾਈ ਸਾਹਿਬ ਜੀ, ਮਤਲਬ ਕਿ ਮੈਂ ਤਾਂ ਚਲੋ ਆਪਾਂ ਇਹਨਾਂ ਨੂੰ ਜਿਹੜੇ ਸ਼ਰਾਰਤੀ ਅਨਸਰਾਂ ਨੂੰ ਇੱਕ ਸਟ੍ਰਿਕਟਲੀ ਜੇ ਕਹਿ ਦਈਏ ਵੀ ਇਹਨਾਂ ਨੂੰ ਥੋੜ੍ਹੀ ਆਪਣੇ ਆਪ ਤੋਂ ਦਿਮਾਗ ਤੋਂ ਕੰਮ ਲੈਣਾ ਚਾਹੀਦਾ ਕਿ ਐਸੇ ਕੰਮਾਂ ਤੋਂ ਗੁਰੇਜ਼ ਕਰਨਾ ਚਾਹੀਦਾ ਵੀ ਜਿਹੜਾ ਤੁਸੀਂ ਦਾਨ ਇਕੱਠਾ ਕਰ ਰਹੇ ਹੋ ਕਿਸੇ ਦੇ ਨਾਮ ਤੇ, ਉਹ ਵੀ ਉਸ ਬੰਦੇ ਦੇ ਨਾਮ ਤੇ ਜਿਹਨੇ ਕਦੇ ਵੀ ਆਪਣੇ ਜਿਉਂਦੇ ਜੀ ਨਹੀਂ ਕਿਸੇ ਤੋਂ ਮੰਗਿਆ, ਤੇ ਉਹਦੇ ਨਾਮ ਤੇ ਤੁਸੀਂ ਦਾਨ ਇਕੱਠਾ ਕਰਕੇ ਉਹ ਤਾਂ ਦੇਖੋ 100% ਸ਼ੋਰ ਹੈ ਕਿ ਉਹ ਜਿਹੜਾ ਵੀ ਦਾਨ ਇਕੱਠਾ ਕਰਨਗੇ ਤਾਂ ਉਹਨਾਂ ਨੇ ਆਪ ਹੀ ਖਾਣਾ, ਤੇ ਉਹਨਾਂ ਨੇ ਕਿਸੇ ਲੋੜਵੰਦ ਦੇ ਪਰਿਵਾਰ ਨੂੰ ਦੇਣਾ ਉਹਨਾਂ ਨੇ, ਵੀ ਕਿਸੇ ਜਾਂ ਕਿਸੇ ਸੁਸਾਇਟੀ ਨੂੰ ਜਾ ਕੇ ਦੇ ਦਈਏ ਜਾਂ ਕਿਸੇ ਗਰੀਬ ਪਰਿਵਾਰ ਨੂੰ ਜਾਂ ਕਿਸੇ ਬੱਚੇ ਦੀ ਪੜ੍ਹਾਈ ਨੂੰ ਲਾ ਦਈਏ, ਉਹ ਬਿਲਕੁਲ ਨਹੀਂ ਕਰਨਾ ਉਹਨਾਂ ਨੇ, ਆਪ ਹੀ ਉਹਨਾਂ ਨੇ ਖਾਣਾ ਜੋ ਵੀ ਉਹ ਇਕੱਠਾ ਕਰ ਰਹੇ ਨੇ।
ਬਿਲਕੁਲ। ਬਿਲਕੁਲ ਬਿਲਕੁਲ। ਹਾਂ, ਬਿਲਕੁਲ ਬਿਲਕੁਲ, ਉਹਨਾਂ ਨੇ ਆਪ ਖਾਣਾ ਜੀ। ਹੂੰ।
ਤੇ ਉਹ ਕਿੱਥੇ ਭੁਗਤਣਗੇ, ਕਿੱਥੇ ਕਿੱਥੇ ਭੁਗਤਣਗੇ ਉਹ?
ਬਿਲਕੁਲ ਬਿਲਕੁਲ ਜੀ, ਇਸ 'ਚ ਕੋਈ ਸ਼ੱਕ ਨਹੀਂ। ਇੱਥੇ ਭੁਗਤਣਗੇ ਜੀ ਉਹ ਵੀ।
ਤੇ
ਦੇਖੋ, ਦਾਨ ਖਾਧਾ ਹੋਇਆ ਐਵੇਂ ਛੇਤੀ ਪਚਦਾ ਨਹੀਂ ਹੁੰਦਾ। ਜਿਹੜਾ ਝੂਠ ਬੋਲ ਕੇ ਲੋਕਾਂ ਤੋਂ ਪੈਸਾ ਇਕੱਠਾ ਕਰਕੇ ਜਿਹੜੇ ਲੋਕ ਖਾਣਗੇ ਨਾ, ਇੱਥੇ ਹੀ ਭੁਗਤਣਾ ਪੈਣਾ ਉਹਨਾਂ ਨੂੰ ਵੀ।
ਬਿਲਕੁਲ ਜੀ, ਬਿਲਕੁਲ।
ਇਸ ਗੱਲ ਨੂੰ ਯਾਦ ਰੱਖਣ ਉਹ।
ਸੋ ਭਾਈ ਸਾਹਿਬ ਜੀ ਆਪ
Preet Singh saini ਦੀ ਤਾਂ ਦੇਖੋ, ਮੈਂ ਤੁਹਾਨੂੰ ਦੱਸਾਂ, ਜਦੋਂ ਇਹਨਾਂ ਦਾ ਗੁਰਬਾਣੀ ਅਖੰਡ ਬਾਣੀ ਚੈਨਲ ਬੰਦ ਹੋਇਆ ਨਾ, ਸਾਰੀ ਇਨਕਮ ਆਣੀ ਬੰਦ ਹੋ ਗਈ, ਪਰ ਜਿਹੜੇ ਇਹਨਾਂ ਦੇ ਸਟਾਫ ਦੇ ਮੈਂਬਰ ਨੇ ਉਹਨਾਂ ਦੀ ਤਨਖਾਹ ਨਹੀਂ ਰੋਕੀ Preet Singh saini ਨੇ।
ਹਾਂਜੀ ਹਾਂਜੀ। ਵਾਹ ਜੀ ਵਾਹ।
Preet Singh saini ਨੇ ਹਰ ਮਹੀਨੇ ਤਨਖਾਹ ਦਿੰਦਾ ਰਿਹਾ, ਹਾਲਾਂਕਿ ਉਹ ਜਿਹੜੇ ਐਂਕਰ ਮੁੰਡੇ ਨੇ ਉਹ ਕਹਿਣ ਵੀ ਵੀਰ ਜੀ ਵੀ ਸਰ ਤੁਸੀਂ ਸਾਡੀ ਤਨਖਾਹ ਕੇ ਪੱਲਿਓਂ ਦੇ ਰਹੇ ਹੋ, ਵੀ ਉਹ ਚੈਨਲ ਵੱਲੋਂ ਤਾਂ ਇਨਕਮ ਬੰਦ ਹੋ ਚੁੱਕੀ ਹੈ, ਪਰ ਉਹ ਕਹਿੰਦੇ ਨਹੀਂ, ਉਹ ਪਰਮਾਤਮਾ ਬੈਠਾ ਨਾ, ਆਪੇ ਸਭ ਕੁਝ ਦੇਊਗਾ, ਵੀ ਤੁਹਾਡਾ ਜਿਹੜਾ ਬਣਦਾ, ਕਿਉਂਕਿ ਤੁਹਾਡੇ ਪਰਿਵਾਰ ਚੱਲ ਰਹੇ ਨੇ, ਤੁਹਾਡੀਆਂ ਲੋੜਾਂ ਨੇ।
ਹੂੰ।
Preet Singh saini ਨੇ ਉਹਨਾਂ ਦੀ ਤਨਖਾਹ ਨਹੀਂ ਇੱਕ ਮਹੀਨਾ ਵੀ ਬੰਦ ਕੀਤੀ, ਰੈਗੂਲਰ ਦਿੰਦੇ ਰਹੇ ਤਨਖਾਹ ਉਹਨਾਂ ਨੂੰ।
ਦੇਖੋ ਜੀ, ਬਹੁਤ ਵੱਡੀ ਸੋਚ ਹੈ ਉਹਦੀ, ਨਹੀਂ ਤਾਂ ਅੱਜ ਕੱਲ੍ਹ ਕੀ ਹੁੰਦਾ ਵੀ ਕੋਈ ਵੀ ਦੁਕਾਨਦਾਰ ਦਾ ਕਿਸੇ ਵੀ ਦਾ ਮਾੜਾ ਮੋਟਾ ਕੋਈ ਕੰਮ ਏਦਾਂ ਹੁੰਦਾ, ਤਾਂ ਸਭ ਤੋਂ ਪਹਿਲਾਂ ਆਪਣੇ ਸਟਾਫ ਦੀ ਉਹ ਸੈਲਰੀ ਰੋਕ ਲੈਂਦਾ
ਬਿਲਕੁਲ, ਹਾਂਜੀ ਹਾਂ। ਬਿਲਕੁਲ, ਹਾਂਜੀ ਹਾਂ।
ਤੇ ਵੀ ਮੇਰਾ ਭਾਈ ਹੁਣ ਗੁਜ਼ਾਰਾ ਨਹੀਂ ਚੱਲ ਰਿਹਾ, ਮੈਂ ਤੁਹਾਨੂੰ ਤਨਖਾਹਾਂ ਕਿੱਥੋਂ ਦੇਵਾਂ। ਇਹ ਬਹੁਤ ਵੱਡੇ ਦਿਲ ਵਾਲੀ ਗੱਲ ਹੈ, ਬੜੇ ਜਿਗਰੇ ਵਾਲੀ ਗੱਲ ਹੈ ਵੀ ਜਿਹੜੀ ਕੀਤੀ ਹੈ ਕਿ ਜੋ ਸੱਚਾ ਬੰਦਾ ਹੀ ਕਰ ਸਕਦਾ ਇਸ ਤਰ੍ਹਾਂ ਦੀ ਗੱਲਾਂ।
ਹਾਂ, ਕਿੱਥੋਂ ਦਵਾ ਇਹ ਬੜਾ। ਹਾਂ। ਬਿਲਕੁਲ ਬਿਲਕੁਲ।
ਸੋ ਭਾਈ ਸਾਹਿਬ ਜੀ, ਆਪ ਜੀ ਦੇ ਜੋ ਵਿਚਾਰ ਨੇ, ਬਹੁਤ ਬਹੁਤ ਧੰਨਵਾਦ, ਆਪ ਜੀ ਨੇ ਕੀਮਤੀ ਸਮਾਂ ਕੱਢ ਕੇ ਦਾਸਾਂ ਦੇ ਨਾਲ ਰਾਬਤਾ ਕਾਇਮ ਕੀਤਾ। ਧੰਨਵਾਦ ਕਰਦੇ ਹਾਂ ਆਪ ਜੀ ਦਾ।
ਧੰਨਵਾਦ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਔਰ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਇਸ ਚੈਨਲ ਨੂੰ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ ਔਰ ਕਮੈਂਟਾਂ ਦੇ ਵਿੱਚ ਆਪ ਵੀ ਦੱਸਿਓ ਜੋ ਬੰਦੇ ਕਰ ਰਹੇ ਨੇ ਸਹੀ ਕਰ ਰਹੇ ਨੇ, ਗਲਤ ਕਰ ਰਹੇ ਨੇ।
ਹਾਂ, ਜਿਹੜੇ ਵੀ ਬੰਦਿਆਂ ਦਾ ਕੋਈ ਪਤਾ ਲੱਗੇ ਤਾਂ ਜ਼ਰੂਰ ਇਸ ਚੈਨਲ ਦੇ ਨਾਲ ਵੀ ਸੰਪਰਕ ਕੀਤਾ ਜਾਵੇ, ਵੀ ਆਹ ਬੰਦੇ ਨੇ, ਉਹਨਾਂ ਦੀ ਵੀਡੀਓ ਸਾਡੇ ਤੱਕ ਪਹੁੰਚਦੀ ਕੀਤੀ ਜਾਵੇ ਤਾਂ ਕਿ ਅਗਲੀ ਕਾਰਵਾਈ ਕੀਤੀ ਜਾ ਸਕੇ।
ਬਿਲਕੁਲ ਜੀ ਭਾਈ, ਓਕੇ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।